Punjabi Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਅੱਜ ਚੰਡੀਗੜ੍ਹ ਯੂਥ ਕਾਂਗਰਸ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਵੱਖ-ਵੱਖ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਹ ਸੈਕਟਰ ਪੈਂਤੀ ਵਿੱਚ ਕਾਂਗਰਸ ਭਵਨ ਦੇ ਬਾਹਰ ਕੀਤਾ ਗਿਆ ਸੀਗਾ ਤੇ ਇੱਥੋਂ ਇਕੱਠੇ ਹੋ ਕੇ ਯੂਥ ਕਾਂਗਰਸੀਆਂ ਨੇ ਭਾਜਪਾ ਦਫ਼ਤਰ ਦਾ ਘਿਰਾਓ ਕਰਨ ਜਾਣਾ ਸੀ, ਪਰ ਪੁਲਿਸ ਨੇ ਰਸਤੇ ਵਿੱਚ ਹੀ ਰੋਕ ਦਿੱਤਾ ਤੇ ਲਾਠੀਚਾਰਜ ਵੀ ਕੀਤਾ ਗਿਆ। ਤੇ ਇਸ ਸਾਰੇ ਘਟਨਾਕ੍ਰਮ ਬਾਰੇ ਗੱਲਬਾਤ ਕਰਾਂਗੇ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ ਲੱਕੀ ਨਾਲ। ਲੱਕੀ ਜੀ, ਅੱਜ ਦਾ ਪ੍ਰਦਰਸ਼ਨ ਦਾ ਮੁੱਖ ਕਾਰਨ ਕੀ ਸੀਗਾ, ਉਹ ਪਹਿਲਾਂ ਦੱਸੋ।
ਜਿਹੜਾ ਪੂਰੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਵਧੀ ਹੋਈ ਹੈ, ਦੂਸਰਾ ਉਸ ਬੇਰੁਜ਼ਗਾਰੀ ਕਰਕੇ ਬਹੁਤ ਮੁੰਡੇ ਆਪਣੇ ਅਮਰੀਕਾ, ਕੈਨੇਡਾ ਵਗੈਰਾ ਚਲੇ ਜਾਂਦੇ ਨੇ ਔਰ ਜਿਸ ਤਰੀਕੇ ਨਾਲ ਉਹਨਾਂ ਦੀ ਡਿਪੋਰਟੇਸ਼ਨ ਹੋਈ ਹੈ ਔਰ ਜਿਸ ਤਰ੍ਹਾਂ ਦਾ ਇਨਹਿਊਮਨ ਟ੍ਰੀਟਮੈਂਟ ਜਿਹੜਾ ਅਮਰੀਕਾ ਸਰਕਾਰ ਨੇ ਕੀਤਾ ਔਰ ਜਿਸ ਤੇ ਮੋਦੀ ਸਰਕਾਰ ਨੇ ਚੁੱਪੀ ਧਾਰੀ ਰੱਖੀ, ਇਸ ਕਰਕੇ। ਔਰ ਦੂਸਰਾ ਮਹਿੰਗਾਈ ਔਰ ਮਾਲਿਕਾਨਾ ਹੱਕ ਜਿਹੜਾ ਕਲੋਨੀਆਂ ਦੇ ਵਿੱਚ ਪੈਂਤੀ ਹਜ਼ਾਰ ਮਕਾਨ ਕਾਂਗਰਸ ਦੇ ਟਾਈਮ ਦਿੱਤੇ ਗਏ ਸੀ ਔਰ ਉਹਨਾਂ ਤੋਂ ਬੀਜੇਪੀ ਸਾਫ਼ ਮੁਕਰ ਗਈ ਹੈ। ਉਹਨਾਂ ਦੇ ਸੈਂਟਰਲ ਮਿਨਿਸਟਰ ਨੇ ਹੁਣੇ ਇੱਕ ਪਾਰਲੀਮੈਂਟ ਦੇ ਵਿੱਚ ਮਨੀਸ਼ ਤਿਵਾੜੀ, ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ, ਉਹਨਾਂ ਦੇ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਕਿ ਅਸੀਂ ਕੋਈ ਮਾਲਿਕਾਨਾ ਹੱਕ ਨਹੀਂ ਦੇਵਾਂਗੇ। ਨਾਲੇ ਜਿਹੜੇ ਲਾਲ ਡੋਰੇ ਦੇ ਬਾਹਰ ਸਟਰਕਚਰਸ ਨੇ, ਜਿਨ੍ਹਾਂ ਨੂੰ ਰੈਗੂਲਰਾਈਜ਼ ਕਰਕੇ ਔਰ ਲੈਂਡ ਪੂਲਿੰਗ ਦੀ ਮੰਗ ਕਰਕੇ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਸਾਡੀ ਯੂਥ ਕਾਂਗਰਸ ਦੇ ਸਾਥੀ ਜਿਹੜੇ ਹੈ ਪ੍ਰੋਟੈਸਟ ਇੱਥੇ ਕਰ ਰਹੇ ਸੀਗੇ। ਔਰ ਜਦ ਬੀਜੇਪੀ ਦੇ ਦਫ਼ਤਰ ਵੱਲ ਘਿਰਾਓ ਕਰਨ ਜਾਂਦੇ ਸੀ, ਪੁਲਿਸ ਨੇ ਉੱਥੇ ਕਾਫੀ ਜ਼ਿਆਦਾ ਤਗੜਾ ਇੰਤਜ਼ਾਮ ਕੀਤਾ ਹੋਇਆ ਸੀਗਾ। ਉੱਥੇ ਬੈਰੀਕੇਡਸ ਲਗਾ ਰੱਖੇ ਸੀਗੇ ਔਰ ਵਾਟਰ ਕੈਨਨਸ ਲਗਾ ਰੱਖੇ ਸੀਗੇ। ਜਦ ਸਾਥੀਆਂ ਨੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਹਲਕਾ ਬਲ ਪ੍ਰਯੋਗ ਕਰਕੇ ਉਹਨਾਂ ਨੂੰ ਪਿੱਛੇ ਕਰਤਾ ਤੇ ਕੁਝ ਸਾਡੇ ਸਾਥੀਆਂ ਨੂੰ ਅਰੈਸਟ ਵੀ ਕੀਤਾ।
ਤੇ ਲੱਕੀ ਜੀ, ਅੱਜ ਦਾ ਪ੍ਰੋਟੈਸਟ ਸੀਗਾ, ਕੀ ਇਹਨਾਂ ਮੰਗਾਂ ਨੂੰ ਲੈ ਕੇ ਕਾਂਗਰਸ ਦਾ ਅਗਲਾ ਸਟੈਪ ਰਹੇਗਾ?
ਦੇਖੋ, ਅਸੀਂ ਲਗਾਤਾਰ ਲੋਕਾਂ ਦੇ ਜੁੜੇ ਹੋਏ ਮੁੱਦੇ ਆ ਜਿਹੜੇ ਚੰਡੀਗੜ੍ਹ ਦੇ ਵਿੱਚ ਵੀ ਚੱਕ ਰਹੇ ਹਾਂ ਔਰ ਦੇਸ਼ ਦੇ ਵਿੱਚ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਸੂਬਿਆਂ ਦੇ ਵਿੱਚ ਇਹ ਮੁੱਦੇ ਜਿੱਥੇ-ਜਿੱਥੇ ਹੈਗੇ ਆ ਉੱਥੇ ਚੱਕ ਰਹੀ ਹੈ। ਪਰ ਚੰਡੀਗੜ੍ਹ ਦੇ ਵਿੱਚ ਬੜੀ ਮੰਦਭਾਗੀ ਗੱਲ ਹੈ ਕਿ ਜਿਹੜੀ ਬੀਜੇਪੀ ਸੈਂਟਰਲ ਗਵਰਨਮੈਂਟ ਹੈਗੀ ਹੈ, ਉਹਦੇ ਅੰਡਰ ਇਹ ਚੰਡੀਗੜ੍ਹ ਆਉਂਦਾ ਹੈ, ਹੋਮ ਮਿਨਿਸਟਰੀ ਦੇ ਅੰਡਰ। ਬਾਰ-ਬਾਰ ਉਹੀ ਮੁੱਦੇ ਪੱਚੀ ਤੀਹ ਸਾਲ ਤੋਂ ਚੱਕੇ ਜਾ ਰਹੇ ਆ, ਪਰ ਬੀਜੇਪੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਰੇਂਗ ਰਹੀ। ਸਾਡੀਆਂ ਮੰਗਾਂ ਨੂੰ ਉਹ ਕੋਈ ਉਹਨਾਂ ਦਾ ਹੱਲ ਕਰਨ ਦਾ ਉਪਰਾਲਾ ਉਹਨਾਂ ਵੱਲੋਂ ਨਹੀਂ ਕੀਤਾ ਜਾ ਰਿਹਾ। ਅਸੀਂ ਡਿਫਰੈਂਟ ਫੋਰਮਸ, ਚਾਹੇ ਪਾਰਲੀਮੈਂਟ ਹੋਏ, ਚਾਹੇ ਐਡਵਾਈਜ਼ਰੀ ਕਾਉਂਸਲ ਹੋਏ, ਚਾਹੇ ਕਾਰਪੋਰੇਸ਼ਨ ਦਾ ਹਾਊਸ ਹੋਏ, ਹਰੇਕ ਜਗ੍ਹਾ ਸਾਡੇ ਸਾਥੀ ਆਵਾਜ਼ ਚੱਕਦੇ ਨੇ। ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੀ ਕੋਈ ਵੀ ਜਿਹੜੀ ਡਿਮਾਂਡ ਹੈ ਉਹਨੂੰ ਪੂਰਾ ਨਹੀਂ ਕੀਤਾ ਜਾ ਰਿਹਾ। That has fallen on deaf ears. ਕੋਈ ਵੀ ਇਨੀਸ਼ੀਏਟਿਵ ਜਿਹੜਾ ਹੈਗਾ ਸੈਂਟਰਲ ਗਵਰਨਮੈਂਟ ਵੱਲੋਂ ਨਹੀਂ ਲਿੱਤਾ ਜਾ ਰਿਹਾ ਔਰ ਬੀਜੇਪੀ ਸਰਕਾਰ ਪੂਰੀ ਤਰ੍ਹਾਂ ਨਾਲ ਜਿਹੜੀ ਹੈਗੀ ਹੈ ਇੱਕ ਨਮੋਸ਼ੀ ਜਿਹੜੀ ਹੈ ਸਾਡੀ ਮੰਗਾਂ ਨੂੰ ਦੇਖ ਕੇ ਦਿਖਾ ਰਹੀ।
ਜੀ, ਇਹ ਸਨ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ ਲੱਕੀ, ਜਿਨ੍ਹਾਂ ਨੇ ਦੱਸਿਆ ਵੀ ਕਿ ਅੱਜ ਦਾ ਪ੍ਰਦਰਸ਼ਨ ਕਿਉਂ ਕੀਤਾ ਗਿਆ ਤੇ ਅਗਲੀ ਇਹਨਾਂ ਦੀ ਰਣਨੀਤੀ ਕੀ ਹੋਵੇਗੀ। ਸਾਡੇ ਨਾਲ ਜੁੜੇ ਰਹੋ ਟ੍ਰਿਬਿਊਨ ਦੇ ਡਿਜੀਟਲ ਪਲੇਟਫਾਰਮ ਤੇ। ਧੰਨਵਾਦ।